Muktsar ਦੇ ਬੱਸ ਸਟੈਂਡ ਦੇ ਬਾਹਰ ਧਰਨੇ ਦੇ ਉੱਪਰ ਬੈਠੇ Shiv Sena Punjab ਦੇ ਨੇਤਾਵਾਂ ਦੀ ਰਾਹਗੀਰ Sikh ਨੌਜਵਾਨ ਦੇ ਨਾਲ ਬਹਿਸ ਹੋ ਜਾਂਦੀ ਹੈ ਅਤੇ ਮਾਮਲਾ ਇੰਨਾ ਜ਼ਿਆਦਾ ਗਰਮਾ ਜਾਂਦਾ ਹੈ ਕਿ Shiv Sena ਦੇ ਨੇਤਾਵਾਂ ਨੇ Sikh ਨੌਜਵਾਨ ਨੂੰ ਪਹਿਲਾਂ ਤਾਂ ਕਾਰ ਦੇ ਵਿੱਚ ਵੜ ਕੇ ਕੁੱਟਿਆ ਅਤੇ ਫਿਰ ਬਾਹਰ ਕੱਢ ਕੇ ਵੀ ਉਸ ਦੇ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ, ਉਸ ਦੇ ਕੱਪੜੇ ਤੱਕ ਫਾੜ ਦਿੱਤੇ। ਉਧਰ Shiv Sena Punjab ਦੇ ਪ੍ਰਧਾਨ ਰਾਜੇਸ਼ ਗਰਗ ਨੇ ਇਸ ਦੇ ਬਾਰੇ ਵਿੱਚ ਦੱਸਿਆ ਹੈ ਕਿ ਉਨੱਤੀ ਮਈ ਨੂੰ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਰਵੀ ਕੁਮਾਰ ਦੇ ਘਰ ਦੇ ਗੇਟ ਦੇ ਉੱਪਰ ਕੁਝ ਲੋਕਾਂ ਨੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ ਸੀ। ਉਹਨਾਂ ਨੇ ਇਸ ਸਭ ਦੇ ਦਰਮਿਆਨ ਦੋਸ਼ੀਆਂ ਦੇ ਖਿਲਾਫ Police ਚੌਂਕੀ ਬੱਸ ਸਟੈਂਡ ਅਤੇ ਥਾਣਾ ਸਿਟੀ ਦੇ ਵਿੱਚ ਸ਼ਿਕਾਇਤ ਦਰਜ ਵੀ ਕਰਵਾਈ ਸੀ, ਪਰੰਤੂ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਅਤੇ ਨਾ ਹੀ ਆਰੋਪੀਆਂ ਦੇ ਬਾਰੇ ਵਿੱਚ Police ਨੇ ਕਿਸੇ ਪ੍ਰਕਾਰ ਦੇ ਨਾਲ ਕੋਈ ਗੱਲ ਪਤਾ ਹੀ ਲਗਾਈ ਹੈ। ਇਸੇ ਗੱਲ ਦੇ ਰੋਸ ਦੇ ਮੱਦੇਨਜ਼ਰ ਮਲੌਟ ਰੋਡ ਬੱਸ ਸਟੈਂਡ ਦੇ ਬਾਹਰ ਰੋਡ ਜਾਮ ਕਰਕੇ ਧਰਨਾ ਲੱਗਿਆ ਹੋਇਆ ਸੀ, ਪਰੰਤੂ ਇੱਕ ਦਸਤਾਰਧਾਰੀ ਨੌਜਵਾਨ ਜੋ ਹੈ ਉਹ ਕਾਰ ਦੇ ਵਿੱਚ ਸਵਾਰ ਹੋ ਕੇ ਆਉਂਦਾ ਹੈ ਅਤੇ ਉਹਨਾਂ ਦੇ ਨਾਲ ਬਹਿਸ ਕਰਨ ਲੱਗ ਪੈਂਦਾ ਹੈ ਅਤੇ ਧਰਨਾ ਚੁੱਕਣ ਦੇ ਵਾਸਤੇ ਵੀ ਕਹਿੰਦਾ ਹੈ, ਜਿਸ ਦੇ ਉੱਪਰ ਉਹ ਉਹਨਾਂ ਦੇ ਨਾਲ ਹੱਥੋਂ-ਪਾਈ ਕਰਨ ਦੇ ਵਾਸਤੇ ਉਤਾਰੂ ਹੋ ਗਿਆ ਸੀ। ਇਸ ਲਈ ਉਸ ਦੇ ਨਾਲ ਮਾਰਕੁੱਟ ਦੀ ਇਹ ਗੱਲਬਾਤ ਜੋ ਹੈ ਇਹ ਸਾਹਮਣੇ ਆਈ ਹੈ। ਉਧਰ ਦੂਸਰੇ ਪਾਸੇ ਇਸ Sikh ਨੌਜਵਾਨ ਨੇ ਕਿਹਾ ਹੈ ਕਿ ਉਕਤ ਲੋਕਾਂ ਨੇ ਉਸ ਦੇ ਨਾਲ ਮਾਰਕੁੱਟ ਕੀਤੀ ਹੈ, ਜਿਸ ਨੂੰ ਸਾਰਿਆਂ ਨੇ ਵੇਖਿਆ ਹੈ। ਫਿਲਹਾਲ ਮਾਮਲਾ Police ਦੇ ਧਿਆਨ ਦੇ ਵਿੱਚ ਆ ਗਿਆ ਹੈ ਅਤੇ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰੰਤੂ ਇਸ ਸਭ ਦੇ ਦਰਮਿਆਨ Jathedar Sahib ਦੇ ਵੱਲੋਂ ਵੀ ਆਪਣੀ ਗੱਲਬਾਤ ਜੋ ਹੈ ਸਾਂਝੀ ਕੀਤੀ ਗਈ ਹੈ। ਤਾਂ ਇਸ ਪੂਰੀ ਦੀ ਪੂਰੀ ਗੱਲਬਾਤ ਅਤੇ Shiv Sena Punjab ਦੇ ਵੱਲੋਂ ਇੱਥੇ ਦਸਤਾਰਧਾਰੀ ਨੌਜਵਾਨ ਦੇ ਕੱਪੜੇ ਫਾੜਨਾ, ਉਸ ਦੇ ਨਾਲ ਮਾਰ ਕੁੱਟ ਕਰਨਾ ਅਤੇ ਇਸ ਤਰ੍ਹਾਂ ਦਾ ਵਤੀਰਾ ਕਰਨ ਦਾ ਜੋ ਪੂਰਾ ਦਾ ਪੂਰਾ ਇਹ ਮਾਮਲਾ ਹੈ, ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।